ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਕ ਵਿਅਕਤੀ ਦੇ ਵੱਲੋਂ ਲੜਕੀ ਦੇ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕਰਕੇ ਉਸ ਨੂੰ ਜ਼ਖਮੀ ਕੀਤਾ ਜਾਂਦਾ ਹੈ। ਤਾਂ ਦੱਸ ਦਈਏ, ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਆ ਗਈ ਹੈ ਕਿ ਉਹ ਮੁਲਜ਼ਮ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ਡੀਐਸਪੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਹ ਵਿਅਕਤੀ ਗ੍ਰਿਫਤਾਰ ਕਰ ਲਿਆ ਗਿਆ ਹੈ। ਕਿਸ ਤਰੀਕੇ ਦੇ ਨਾਲ ਉਸ ਵੱਲੋਂ ਸ਼ਰੇਆਮ ਅ, ਤੇਜ਼ਧਾਰ ਹਥਿਆਰ ਦੇ ਨਾਲ ਉਸ ਲੜਕੀ ਦੇ ਉੱਤੇ ਹਮਲਾ ਕੀਤਾ ਗਿਆ ਸੀ ਤੇ ਉਹ ਉਸ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ। ਬੇਹੱਦ ਵੱਡੀ ਜਾਣਕਾਰੀ ਦੇ ਰਹੇ ਸਾਰੇ ਹੀ ਮਾਮਲੇ ਦੇ ਵਿੱਚ। ਦੱਸ ਦਈਏ ਕਿ ਮੋਹਾਲੀ ਦੇ ਵਿੱਚ ਸਵੇਰੇ ਅੱਠ ਵਜੇ ਜਦੋਂ ਉਹ ਲੜਕੀ ਆਪਣੇ ਕੰਮ ਤੇ ਜਾ ਰਹੀ ਹੁੰਦੀ ਹੈ, ਆਟੋ ਤੋਂ ਨਿਕਲਦੀ ਹੈ, ਉਦੋਂ ਇਸ ਵੱਲੋਂ ਘਾਤ ਲਗਾ ਕੇ ਬੈਠਾ ਹੁੰਦਾ ਹੈ। ਤਾਂ ਦੱਸ ਦਈਏ, ਪ੍ਰੇਮ ਸੰਬੰਧਾਂ ਦਾ ਮਾਮਲਾ ਸੀ। ਪ੍ਰੇਮ ਸੰਬੰਧਾਂ ਦੇ ਚਲਦੇ ਉਸ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ ਸੀ, ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਕਿ ਕਿਸ ਤਰੀਕੇ ਦੇ ਨਾਲ ਉਸ ਨੂੰ ਮੌਤ ਦੇ ਘਾਟ ਉਤਾਰਨ ਦੀ ਪਲੈਨਿੰਗ ਸੀ। ਪਰ ਅ, ਦੇਖ ਸਕਦੇ ਹੋ, ਪੁਲਿਸ ਦੇ ਵੱਲੋਂ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਡੀਐਸਪੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਪ੍ਰੇਮ ਸੰਬੰਧਾਂ ਦੇ ਚਲਦੇ ਅਜਿਹਾ ਕਦਮ ਚੁੱਕਿਆ ਗਿਆ ਸੀ, ਅਜਿਹੇ ਹਮਲੇ ਕੀਤੇ ਗਏ ਸੀ। ਬੇਹੱਦ ਵੱਡੀ ਜਾਣਕਾਰੀ ਦੇ ਰਹੇ ਆ ਕਿ ਪੁਲਿਸ ਵੱਲੋਂ ਉਸ ਵਿਅਕਤੀ ਨੂੰ, ਉਸ ਮੁਲਜ਼ਮ ਨੂੰ, ਉਸ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜੀ ਹਾਂ, ਅ, ਦੱਸ ਦਈਏ ਕਿ ਸਾਡੇ ਨਾਲ ਸਾਡੇ ਪੱਤਰਕਾਰ ਸਾਡੇ ਨਾਲ ਸਾਡੇ ਪੱਤਰਕਾਰ ਮੋਹਾਲੀ ਤੋਂ ਗੁਰਦੀਪ ਬੈਨੀਪਾਲ ਜੀ ਜੁੜ ਚੁੱਕੇ ਨੇ, ਮੌਕੇ ਤੇ ਮੌਜੂਦ ਨੇ। ਤਾਂ ਗੁਰਦੀਪ ਜੀ, ਸਾਰੇ ਮਾਮਲੇ ਦੇ ਉੱਤੇ ਦੱਸ ਰਿਹਾ ਜਾ ਰਿਹਾ ਹੈ ਕਿ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਕੀ ਜਾਣਕਾਰੀ ਹੈ?
ਜੀ ਬਿਲਕੁਲ ਵਿੱਕੀ ਜੀ, ਵੱਡਾ ਜਿਹੜਾ ਹੈਰਾਨੀਜਨਕ ਮਾਮਲਾ, ਜਿਹੜਾ ਦਿਲ ਦਹਿਲਾਉਣ ਵਾਲਾ ਮਾਮਲਾ ਜਿਹੜਾ ਅੱਜ ਮੋਹਾਲੀ ਫੇਰ ਸਵੇਰੇ ਸਵੇਰੇ ਜਿਹੜਾ ਸਾਹਮਣੇ ਆਇਆ, ਜਿੱਥੇ ਇੱਕ ਅ, ਜਿਹੜੀ ਕੁੜੀ ਦਾ ਬੇਰਹਿਮੀ ਨਾਲ ਸਿਰਫ ਵੱਲੋਂ ਜਿਹੜਾ ਕਤਲ ਕਰ ਦਿੱਤਾ ਗਿਆ ਤੇ ਹੁਣ ਜਿਹੜਾ ਉਸ ਕਾਤਲ ਨੂੰ ਜਿਹੜਾ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਫਿਲਹਾਲ ਪੁਲਿਸ ਵੱਲੋਂ ਉਹਦੀ ਜਿਹੜੀ ਆ ਅ, ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਇੰਨਾ ਬੇਰਹਿਮੀ ਨਾਲ ਇਹਦੇ ਦਿਲ ਦੇ ਵਿੱਚ ਆਖਰ ਕੀ ਸੀ ਜਿਸ ਤਰ੍ਹਾਂ ਉਹਨੇ ਕਤਲ ਕੀਤਾ ਗਿਆ। ਤੇ ਕੁਝ ਹੀ ਦੇਰ ਬਾਅਦ ਪੁਲਿਸ ਦੀ ਜਿਹੜੀ ਆ ਬਰੀਫਿੰਗ ਹੋਊਗੀ ਤੇ ਪਰ ਪੁਲਿਸ ਨੇ ਇੰਨਾ ਦੱਸਤਾ ਕਿ ਅਸੀਂ ਉਹਨੂੰ ਕਾਤਲ ਨੂੰ ਫੜ ਲਿਆ ਹੈ ਤੇ ਗ੍ਰਿਫਤਾਰ ਕਰ ਲਿਆ ਹੈ। ਤੇ ਹੁਣ ਇਹਦੇ ਵਿੱਚ ਜਦ ਕਿ ਦੂਜੇ ਪਾਸੇ ਪਰਿਵਾਰਕ ਮੈਂਬਰ ਨੇ ਬੜੇ ਮਾਯੂਸ ਨੇ, ਕਿਉਂਕਿ ਘਰ ਦਾ ਜਿਹੜਾ ਪੂਰੀ ਜ਼ਿੰਮੇਵਾਰੀ ਸੀ, ਉਹ ਕਹਿੰਦੇ ਅਸੀਂ ਜਿਹੜੇ ਬੱਚੇ ਨੇ ਤੇ ਜਿਹੜੇ ਬ- ਬੱਚੇ ਸਭ ਤੋਂ ਵੱਡੀ ਇਹੀ ਸੀਗੀ ਤੇ ਉਸ ਤੋਂ ਬਾਅਦ ਜਿਹੜੇ ਛੋਟੇ ਬੱਚੇ ਨੇ ਦਾ ਇੱਕ ਭਰਾ ਇੱਕ ਭੈਣ, ਸਾਰਾ ਇਹੀ ਜ਼ਿੰਮੇਵਾਰੀ ਉਠਾ ਰਹੀ ਸੀ।
ਜੀ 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 ਜੀ
ਭਰਾ ਨੂੰ ਇਟਲੀ ਵਿਦੇਸ਼ ਭੇਜਿਆ ਤੇ ਹੁਣ ਆਪਣੀ ਭੈਣ ਦੀ ਫਾਈਲ ਲਗਾ ਰਹੀ ਸੀ।
ਤਾਂ ਗੁਰਦੀਪ ਜੀ, ਮੈਨੂੰ ਇੱਕ ਗੱਲ ਜ਼ਰੂਰ ਦੱਸੋ।
ਆਪ ਹਾਰਟ
ਗੁਰਦੀਪ ਜੀ ਗੁਰਦੀਪ ਜੀ ਮੈਂ ਇਹ ਪੁੱਛਣਾ ਚਾਹ ਰਿਹਾ ਕਿ ਪੁਲਿਸ ਨੇ ਇਹ ਜਾਣਕਾਰੀ ਦਿੱਤੀ ਹੈ, ਦੱਸਿਆ ਜਾ ਰਿਹਾ ਕਿ ਪ੍ਰੇਮ ਸੰਬੰਧਾਂ ਦੇ ਚਲਦੇ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ।
ਦੇਖੋ, ਫਿਲਹਾਲ ਅਹ, ਕਿਹਾ ਜਾ ਰਿਹਾ, ਲੇਕਿਨ ਪੁਲਿਸ ਵੱਲੋਂ ਹਲੇ ਜਿਹੜੀ ਹੈ ਇਸ ਤਰ੍ਹਾਂ ਦੀ ਜਿਹੜੀ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਹੈ ਕਾ- ਜਿਹੜੀ ਆ ਪ੍ਰੇਮ ਸੰਬੰਧਾਂ ਦਾ। ਲੇਕਿਨ ਪੁਲਿਸ ਨੇ ਇਹ ਜ਼ਰੂਰ ਕਿਹਾ ਕਿ ਇਹ ਹੋ ਸਕਦਾ ਕਿ ਇਸ ਐਂਗਲ ਦੇ ਉੱਤੇ ਅਸੀਂ ਜ਼ਰੂਰ ਜਾਂਚ ਕਰ ਰਹੇ ਹਾਂ, ਕਿਉਂਕਿ ਅਹ, ਕਾਰਨ ਜਿਸ ਤਰ੍ਹਾਂ ਦਾ ਉਹਨੇ ਬੇਰਹਿਮੀ ਨਾਲ ਕਤਲ ਕੀਤਾ, ਜਿਸ ਤਰ੍ਹਾਂ ਉਹਨੇ ਵਾਰਦਾਤ ਨੂੰ ਅੰਜਾਮ ਦਿੱਤਾ, ਹੋ ਸਕਦਾ ਇਹ ਇੱਕ ਪਾਸੜ ਵੀ ਪਿਆਰ ਹੋਵੇ, ਕਿਉਂਕਿ ਇਹ ਕਈ ਵਾਰ ਇਹ ਹੁੰਦਾ ਕਿ ਜਿਸ ਤਰ੍ਹਾਂ ਇਸ ਨੌਜਵਾਨ ਵੱਲੋਂ ਅਹ, ਵਾਰਦਾਤ ਨੂੰ ਅੰਜਾਮ ਦਿੱਤਾ ਕਿ ਹੋ ਸਕਦਾ ਕਿਉਂਕਿ ਅਹ, ਰਸਤੇ ਦੇ ਵਿੱਚ ਬੈਠਾ ਸੀ, ਪਹਿਲਾਂ ਘਾਤ ਲਗਾ ਕੇ ਬੈਠਾ ਸੀ, ਉਹਨੂੰ ਪਤਾ ਸੀ ਕਿ।
ਜੀ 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 ਜੀ।
ਕਿੰਨੇ ਵਜੇ ਆਉਂਦੀ ਆ ਤੇ ਕਿੰਨੇ ਵਜੇ ਇਸ ਰਸਤੇ ਤੋਂ ਉੱਤਰ ਜਾਂਦੀ ਆ। ਤੇ ਜਦੋਂ ਹੀ ਉਹ ਜੋ ਉੱਥ ਬੱਸ ਤੋਂ ਉਤਰੀ ਤੇ ਇਹਨੇ ਉਸ ਦੇ ਉੱਤੇ ਹਮਲਾ ਕਰ ਦਿੱਤਾ।
ਜੀ ਜੀ ਬਿਲਕੁਲ।
ਨਾਲ ਇਹ ਵੀ ਜਾਣਕਾਰੀ ਮਿਲੀ ਹੈ ਕਿ ਉਹਦੇ ਨਾਲ ਉਹਦੀਆਂ ਸਹੇਲੀਆਂ ਵੀ ਸੀਗੀਆਂ ਜੋ ਰਸਤੇ ਦੇ ਵਿੱਚ ਕੁਰਾਲੀ ਤੋਂ ਉਹਦੇ ਨਾਲ ਵਿੱਚ ਬੈਠਦੀਆਂ ਨੇ।
ਜੀ
ਤੇ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਜਦੋਂ ਹਮਲਾਵਰ ਉਹਦੇ ਪਿੱਛੇ ਭੱਜਦਾ ਤਾਂ ਕੁੜੀਆਂ ਸਾਈਡ ਤੇ ਜਿਹੜੀਆਂ ਭੱਜਦੀਆਂ ਨਜ਼ਰ ਆਉਂਦੀਆਂ ਨੇ।
ਜੀ ਗੁਰਦੀਪ ਜੀ, ਤਾਂ ਬਹੁਤ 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 ਧੰਨਵਾਦ ਤੁਹਾਡਾ ਸਾਰੀ ਜਾਣਕਾਰੀ ਦੇ ਲਈ।
ਤੇ ਹੁਣ ਜ਼ਰੂਰ ਇਸ ਨੂੰ ਲੈ ਕੇ।
ਤਾਂ ਦੱਸ ਦਈਏ ਕਿ ਸਾਡੇ ਪੱਤਰਕਾਰ ਦੇ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਪੁਲਿਸ ਵੱਲੋਂ ਛੇਤੀ ਹੀ ਸਾਰੇ ਹੀ ਮਾਮਲੇ ਦੇ ਉੱਤੇ ਪੁਸ਼ਟੀ ਕੀਤੀ ਜਾਵੇਗੀ ਕਿ ਅਕਸਰ ਦੇ ਵਿੱਚ ਅਸਲ ਦੇ ਵਿੱਚ ਮਾਮਲਾ ਕੀ ਸੀ। ਕਿਆਸ ਰਹੀਆਂ ਇਹੀ ਸੀ ਪੁਲਿਸ ਦੀ ਵੀ ਕਿ ਪ੍ਰੇਮ ਸੰਬੰਧਾਂ ਦੇ ਚੱਲਦੇ ਜਿਹੜੀਆਂ ਨੇ ਇਹ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੋਊਗਾ, ਪਰ ਜਿਹੜੀ ਪੁਸ਼ਟੀ, ਅਧਿਕਾਰਿਕ ਪੁਸ਼ਟੀ ਜਿਹੜੀ ਹੋਣੀ ਬਾਕੀ ਹੈ। ਪੁਲਿਸ ਦੇ ਵੱਲੋਂ ਇਸ ਸਾਰੇ ਹੀ ਮਾਮਲੇ ਦੇ ਉੱਤੇ ਥੋੜੀ ਦੇਰ ਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਜਾਵੇਗੀ। ਪਰ ਬੇਹੱਦ ਹੈਰਾਨ ਕਰਨ ਵਾਲੀ, ਦਿਲ ਨੂੰ ਦਹਿਲਾ ਕੇ ਰੱਖ ਦੇਣ ਵਾਲੀ, ਰੂਹ ਕੰਬਾਉਣ ਵਾਲੀ ਜਿਹੜੀ ਵੀਡੀਓ ਹੈ ਉਹ ਸਾਹਮਣੇ ਆਈ ਹੈ। ਕਿਸ ਤਰੀਕੇ ਦੇ ਨਾਲ ਸਵੇਰੇ ਸਵੇਰੇ ਅੱਠ ਵਜੇ ਦੇ ਕਰੀਬ ਜਦੋਂ ਇਹ ਲੜਕੀ ਆਪਣੇ ਕੰਮ ਦੇ ਉੱਤੇ ਜਾ ਰਹੀ ਹੁੰਦੀ ਹੈ ਤਾਂ ਉਸ ਵੇਲੇ ਕਿਸ ਤਰੀਕੇ ਦੇ ਨਾਲ ਨੌਜਵਾਨ ਦੇ ਵੱਲੋਂ ਉਸ ਦਾ ਜਿਹੜਾ ਹੈ ਉਸ ਉੱਤੇ ਹਮਲਾ ਕੀਤਾ ਜਾਂਦਾ ਹੈ। ਇੱਕ ਦੋ ਵਾਰ ਨਹੀਂ, ਪੂਰੇ ਸੱਤ ਤੋਂ ਅੱਠ ਵਾਰੀ ਉਸ ਉੱਤੇ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਨ ਦੀ ਪਲੈਨਿੰਗ ਹੁੰਦੀ ਹੈ, ਪਰ ਉਹ ਉੱਥੋਂ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਇਹ ਜਿਹੜੀ ਲੜਕੀ ਹੈ ਉਹ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਈ ਜਾਂਦੀ ਹੈ ਤੇ ਹੁਣ ਦੱਸਿਆ ਜਾ ਰਿਹਾ ਹੈ ਕਿ ਉਸ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਪੁਲਿਸ ਵੱਲੋਂ ਅਰੈਸਟ ਕਰ ਲਿਆ ਗਿਆ ਹੈ, ਬਣਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਥੋੜੀ ਦੇਰ ਦੇ ਵਿੱਚ ਪੁਲਿਸ ਦੇ ਵੱਲੋਂ ਸਾਰੀ ਜਾਣਕਾਰੀ ਦਿੱਤੀ ਜਾਵੇਗੀ।